ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਆ ਦੋਸਤੋ? ਠੀਕ ਠਾਕ ਹੋ? ਸੋ ਅੱਜ ਨਾ ਇੱਕ ਵੀਡੀਓ ਸਾਂਝੀ ਕਰਦੇ ਆਂ, ਪਲੀਜ਼ ਉਹਨੂੰ ਸ਼ੇਅਰ ਕਰਿਓ ਤੇ ਆਪਣੀ ਰਾਏ ਵੀ ਦਿਓ, ਹਨਾ, ਕਿਉਂਕਿ ਤੁਹਾਡੀ ਰਾਏ ਬਹੁਤ ਜ਼ਰੂਰੀ ਆ। ਵੀ ਇਹ ਇੱਕ ਨਾ ਮੈਂ ਚੀਜ਼ ਦਿਖਾਊਂਗਾ, ਉਹ ਦੱਸਿਓ ਵੀ ਸਹੀ ਆ ਜਾਂ ਗਲਤ ਆ, ਹਨਾ। ਸੋ ਆਹ ਕਲਾਕ੍ਰਿਤੀਆਂ ਬਣੀਆਂ ਹੋਈਆਂ, ਆਪਣੇ ਫੌਜੀ ਵੀਰ ਆ ਗਏ, ਹਨਾ। ਇਹਨਾਂ ਨੂੰ ਸਲੂਟ ਆ ਬਈ, ਸਰਹੱਦ ਤੇ ਖੜ੍ਹਦੇ ਆ ਵਿਚਾਰੇ, ਸ਼ਹੀਦ ਹੁੰਦੇ ਆ ਆਪਣੇ ਲਈ, ਹਨਾ, ਬਾਰਡਰਾਂ ਤੇ। ਸੋ ਇਹਨਾਂ ਨੂੰ ਸਲੂਟ ਆ ਬਈ। ਸੋ ਆਹ ਫੋਟੋ ਜਿਹੜੀ ਆਹ ਕਲਾਕ੍ਰਿਤੀ ਆ ਨਾ, ਇਹਦੇ ਬਾਰੇ ਆਪਾਂ ਗੱਲ ਕਰਨੀ ਆ ਵੀ ਇਹਦਾ ਇੱਥੇ ਲਾਉਣ ਦਾ ਮਤਲਬ ਕੀ ਆ ਇੰਨੇ ਤਕੜੇ ਯੋਧਿਆਂ ਦੇ ਵਿੱਚ, ਹਨਾ। ਆਹ ਦੇਖੋ, ਇਹਨਾਂ ਨੇ ਆਪਣਾ ਦੇਸ਼ ਆਜ਼ਾਦ ਕਰਾਇਆ, ਇਹਨਾਂ ਨੂੰ ਵੀ ਇੱਕ ਵਾਰੀ ਸਲੂਟ ਆ ਬਈ ਮੇਰੇ ਵੱਲੋਂ। ਸੋ ਆਹ ਦੇਖੋ ਇੱਧਰ, ਇਹ ਵੀ ਕੌਮ ਦੇ ਯੋਧੇ ਆ, ਇਹਨਾਂ ਨੂੰ ਵੀ ਸਲੂਟ ਆ ਮੇਰੇ ਵੱਲੋਂ, ਠੀਕ ਆ। ਆਹ ਵੀਰ ਕਬੱਡੀ ਪਲੇਅਰ ਆ ਗਿਆ, ਠੀਕ ਆ, ਸਲੂਟ ਆ ਬਾਈ, ਇਹਨੇ ਕਬੱਡੀ 'ਚ ਆਪਦਾ ਨਾਂ ਰੋਸ਼ਨ ਕੀਤਾ ਆਪਣੇ ਪੰਜਾਬ ਦਾ, ਹਨਾ। ਸੋ ਇੱਧਰ ਫੇਰ ਆ ਗਿਆ ਇਹ, ਇੰਨੇ ਇੰਨੇ ਤਕੜੇ ਬੰਦਿਆਂ 'ਚ ਇਹਦੀ ਫੋਟੋ ਫੇਰ ਆ ਗਈ। ਕੋਈ ਨਹੀਂ, ਐਂਡ ਤੇ ਗੱਲ ਕਰਦੇ ਆਂ। ਆਹ ਦੇਖੋ, ਇਹਦੀ ਫੋਟੋ ਨਾਲ ਸਿੱਧੂ ਮੂਸੇ ਵਾਲਾ ਇਹ, ਠੀਕ ਆ, ਤੇ ਨਾਲ ਬਾਬਾ ਫਰੀਦ ਜੀ ਦੀ ਆ। ਦੇਖੋ, ਇਹ ਕੋਈ ਤੁਕ ਬਣਦੀ ਆ ਵੀ ਨਾਲ ਇਹਦੀ ਫੋਟੋ, ਇਹਨੂੰ ਕੌਮ ਦਾ ਯੋਧਾ ਆਖਣੀ, ਕੌਮ ਦਾ ਕੀ ਕਿਹਾ ਜਾਂਦਾ, ਹਨਾ, ਮੈਨੂੰ ਪੱਕਾ ਨਹੀਂ ਪਤਾ। ਸੋ ਆਹ ਦੇਖੋ, ਡਾਕਟਰ ਅੰਬੇਦਕਰ ਸਾਹਿਬ ਆ, ਇਹਨਾਂ ਕੋਲੇ 35 ਡਿਗਰੀਆਂ ਸੀਗੀਆਂ, ਹਨਾ। ਸੋ ਆਹ ਦੇਖੋ, ਸਲੂਟ ਆ ਜੀ, ਸਲੂਟ, ਸਲੂਟ ਆ ਜੀ, ਦਿਲੋਂ ਸਲੂਟ ਆ। ਸ਼ਹੀਦ ਭਗਤ ਸਿੰਘ ਜੀ ਹੋ ਗਏ, ਹਨਾ, ਇਹਨਾਂ ਨੂੰ ਵੀ ਆਪਣਾ ਸਲਾਮ ਸਲੂਟ। ਸੋ ਕਿੱਡੇ ਕਿੱਡੇ ਯੋਧੇ ਆ ਯਾਰ ਆਪਣੇ, ਹਨਾ, ਜਿਨ੍ਹਾਂ ਨੇ ਆਪਣੇ ਦੇਸ਼ ਆਜ਼ਾਦ ਕਰਾਇਆ। ਹੁਣ ਦੇਖੋ ਤੁਸੀਂ ਭਗਤ ਸਿੰਘ ਹੋਰੀਂ ਆ, ਸਾਰੇ ਆਪਣੇ ਕੌਮ ਦੇ ਯੋਧੇ ਆ। ਹੁਣ ਮੈਨੂੰ ਇੱਕ ਗੱਲ ਦੱਸਿਓ ਵੀ ਇਹ ਸਾਰੀਆਂ ਤਾਂ ਇਹਨਾਂ ਨੇ ਆਪਣੀਆਂ ਕੁਰਬਾਨੀਆਂ ਦਿੱਤੀਆਂ। ਦੇਖੋ ਬਾਬਾ ਫਰੀਦ ਜੀ, ਹਨਾ, ਕਊਆਂ ਨੇ, ਕਾਵਾਂ ਨੇ ਅੱਖਾਂ ਕੱਢ ਲਈਆਂ ਸੀ ਇਹਨਾਂ ਦੀਆਂ। ਸੋ ਐਡੇ ਐਡੇ ਤਕੜੇ ਯੋਧੇ ਖੜ੍ਹੇ ਆ ਤੇ ਆਹ ਫੋਟੋ ਲਾਉਣ ਦਾ ਕੀ ਮਤਲਬ ਬਈ? ਇਹਨੂੰ ਕੌਮ ਦਾ ਯੋਧਾ, ਜਿਹੜਾ ਬੰਦਾ ਇਹਦੀਆਂ ਨਾ ਵੀਡੀਓ ਖੋਲ੍ਹ ਲਿਓ YouTube ਤੇ, ਸ਼ਰਾਬਾਂ ਪੀਂਦੇ ਦੀਆਂ ਕੁੜੀ ਨਾਲ ਬੈਠਾ ਹੁੰਦਾ, ਸ਼ੈਂਪੇਨ ਖੋਲ੍ਹਦੇ ਦੀ ਇੱਕ ਵੀਡੀਓ ਇਹਦੀ, ਹਿਲਾ ਕੇ ਸ਼ੈਂਪੇਨ ਨਹੀਂ ਖੋਲ੍ਹਦੇ ਹੁੰਦੇ, ਇਹਦੀਆਂ 10-12 ਵੀਡੀਓ ਹੈ ਸ਼ਰਾਬ ਪੀਂਦੇ ਦੀਆਂ, ਠੀਕ ਆ। ਸੋ ਇਹ ਕੌਮ ਦਾ ਯੋਧਾ ਕਿਹੜੇ ਵੇਲੇ ਬਣ ਗਿਆ? ਸੋਨਮ ਬਾਜਵਾ, ਇਹਨੇ ਮਾਈ ਭਾਗੋ ਬਣਾਤੀ ਸੀਗੀ ਉਹਨੂੰ, ਉਹਦੇ ਕੱਪੜੇ ਵੀ ਅੱਧੀ ਕੱਛੀ ਜਿਹੀ ਪਾਈ ਵੀ ਸੀ, ਉਵੇਂ ਇਹਨੇ ਗਾਣੇ 'ਚ ਨਚਾਇਆ ਉਹਨੂੰ, ਹਨਾ। ਤੇ ਯਾਰ ਇਹ ਕਿਹੜੇ ਪਾਸਿਓਂ ਕੌਮ ਦਾ ਯੋਧਾ ਆ ਗਿਆ? ਮੈਨੂੰ ਐਂ ਦੱਸਿਓ ਵੀ ਬਾਈ ਕਮੈਂਟਾਂ ਦੇ ਵਿੱਚ, ਇਹਦੀ ਦੇਣ ਕੀ ਆ ਪੰਜਾਬ ਨੂੰ? ਸੋ ਆਹ ਯੋਧੇ ਐਡੇ ਐਡੇ ਯੋਧਿਆਂ ਦੇ ਵਿੱਚ ਯਾਰ ਆਪਣੇ ਸਿੰਗਰਾਂ ਦੀ ਫੋਟੋ ਲਾਉਣੀ ਚੰਗੀ ਗੱਲ ਆ ਯਾਰ? ਮੈਂ ਕਹਿੰਦਾ ਕਿਸੇ ਵੀ ਸਿੰਗਰ ਦੀ ਨਾ ਲਾਓ, ਠੀਕ ਆ ਨਾ।
ਇਹ ਆਪਣੀ ਬੇਸ਼ਰਮੀ ਦੀ ਗੱਲ ਆ, ਬਾਬਾ ਫਰੀਦ ਜੀ ਦੇ ਨਾਲ ਬੈਠਿਆ, ਨਾਲ ਇਹਨੂੰ ਖੜਾਇਆ ਵਾ ਯਾਰ। ਦੱਸੋ ਇਹ ਕੋਈ ਤੁਕ ਬਣਦੀ ਆ ਯਾਰ? ਜਿਹਨੇ ਕੁਛ ਕੀਤਾ, ਜਿਹਨੇ ਸ਼ਹੀਦੀ ਦਿੱਤੀ ਆ ਕੌਮ ਲਈ, ਸਭ ਕੁਛ ਕੀਤਾ, ਉਹਨਾਂ ਨੂੰ ਸਲੂਟ ਆ ਆਪਣਾ ਬਾਈ, ਆ ਯੋਧਿਆਂ ਨੂੰ ਸਲੂਟ ਆ। ਇਹੋ ਜਿਹੇ ਸਿੰਗਰਾਂ ਤੇ ਨਹੀਂ ਆਪਾਂ ਇਹੋ ਜਿਹਿਆਂ ਨੂੰ ਸਲੂਟ ਮਾਰ ਕੇ ਕੀ ਲੈਣਾ, ਹੈਂ? ਫੁਕਰੀ ਆ ਇਹਨਾਂ ਦੇ ਪੱਲੇ। ਸੋ ਬਾਈ ਇਹ ਜ਼ਰੂਰ ਦੱਸਿਓ ਯਾਰ, ਸਹੀ ਆ ਕਿ ਗਲਤ ਆ? ਏਡੇ ਏਡੇ ਯੋਧੇ ਆਪਣੇ ਦੇਖੋ, ਮੈਂ ਤੁਹਾਨੂੰ ਸਾਰਾ ਇੱਕ ਵਾਰੀ ਫੇਰ ਦਿਖਾ ਦਿੰਦਾ ਹਨਾ, ਵੀ ਇਹਨਾਂ ਦੇ ਵਿੱਚ ਇਹਦੀ ਫੋਟੋ ਲਾਉਣੀ ਜਾਇਜ਼ ਆ ਕਿ ਕਿਵੇਂ ਆ। ਆਹ ਦੇਖੋ, ਇੱਕ ਵਾਰੀ ਫੇਰ ਸਾਰੇ ਯੋਧਿਆਂ ਦੀਆਂ ਦੇਖੋ ਫੋਟੋਆਂ ਹਨਾ। ਤੇ ਆਹ ਖੜਾ ਲੈ, ਆ ਬਾਬਾ ਫਰੀਦ ਜੀ ਆ ਗਏ, ਠੀਕ ਆ। ਇਹ ਦੋਏ ਨੈਣਾ ਮਤ ਛੂ ਲੈਣਾ ਹਨਾ। ਆਹ ਡਾਕਟਰ ਅੰਬੇਦਕਰ ਸਾਹਿਬ ਆ ਗਏ ਹਨਾ। ਆਹ ਆਪਣੇ ਯੋਧੇ ਆ ਗਏ, ਆ ਭਗਤ ਸਿੰਘ ਹੋਰੀ ਆ ਗਏ ਹਨਾ। ਸੋ ਆਹ ਦੇਖੋ, ਇਹ ਸਾਰੇ ਯੋਧਿਆਂ ਦੇ ਵਿੱਚ ਉਹਦੀ ਫੋਟੋ ਦਾ ਸੈਂਸ ਕੀ ਬਣਦਾ, ਮੈਨੂੰ ਐਂ ਸਮਝਾ ਦਿਓ ਪਲੀਜ਼, ਕਮੈਂਟਾਂ 'ਚ ਦੱਸ ਦਿਓ। ਕੋਈ ਮਾੜਾ ਚੰਗਾ ਨਾ ਬੋਲਿਓ, ਠੀਕ ਆ? ਜੇ ਕਿਸੇ ਨੂੰ ਲੱਗਦਾ ਮੇਰੇ ਨਾਲ ਗੱਲ ਕਰ ਲਿਓ, ਡਿਬੇਟ ਕਰ ਲਿਓ, ਠੀਕ ਆ ਨਾ? ਮੈਂ ਤੁਹਾਨੂੰ ਇਹ ਵੀ ਦੱਸ ਦੂੰਗਾ ਵੀ ਹਾਂ ਕਿਵੇਂ ਆ, ਕੀ ਆ ਸਭ ਕੁਛ, ਹਨਾ। ਮੇਰੇ ਨਾਲ ਡਿਬੇਟ ਕਰ ਲਿਓ, ਠੀਕ ਆ? ਸੋ ਜਰੂਰ ਦੱਸਿਓ ਜੀ, ਹਨਾ।